ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਗਤ ਰਵਿਦਾਸ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਨੀ ਹੈ, ਜਿਹਦੇ ਵਿੱਚ ਭਗਤ ਜੀ ਇਹ ਦੱਸ ਰਹੇ ਹਨ ਕਿ ਪਰਮਾਤਮਾ ਦੇ ਵਿੱਚ ਤੇ ਪਰਮਾਤਮਾ ਦੇ ਬਣਾਏ ਜੀਵਾਂ ਦੇ ਵਿੱਚ ਕੋਈ ਭਿੰਨ ਭੇਦ ਨਹੀਂ ਹੈ, ਕੋਈ ਭਾਵ ਫਰਕ ਕੋਈ ਨਹੀਂ ਹੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੇ ਵਿੱਚ ਵਿਆਪਕ ਹੈ। ਜਿਵੇਂ ਕੋਈ ਮਕਾਨ ਬਣਾਉਂਦਾ ਹੈ ਪਰ ਉਹਦੇ ਵਿੱਚ ਰਹਿੰਦਾ ਹੋਰ ਹੈ, ਕੋਈ ਕਾਰ ਬਣਾਉਂਦਾ ਹੈ ਪਰ ਉਹਦੇ ਵਿੱਚ ਬਹਿੰਦਾ ਕੋਈ ਹੋਰ ਹੈ। ਇਸ ਤਰੀਕੇ ਨਾਲ ਸੰਸਾਰੀ ਜੀਵ ਚੀਜ਼ ਤਿਆਰ ਕਰਦੇ ਨੇ ਪਰ ਉਹਦੇ ਵਿੱਚ ਉਹ ਖੁਦ ਨਿਵਾਸ ਨਹੀਂ ਕਰਦੇ ਹਨ। ਸੋ ਪਰਮਾਤਮਾ ਦੀ ਵਿਲੱਖਣਤਾ ਹੈ ਕਿ ਪਹਿਲਾਂ ਪਰਮਾਤਮਾ ਜੀਵ ਨੂੰ ਪੈਦਾ ਕਰਦਾ, ਚਾਹੇ ਉਹ ਕੋਈ ਵੀ ਜੀਵ ਹੈ, ਪਾਣੀ ਦੇ ਜਾਨਵਰ ਨੇ, ਸੰਸਾਰ ਦੇ ਉੱਤੇ ਰਹਿ ਰਹੇ ਜੀਵ ਜੰਤੂ, ਪੰਛੀ, ਮਨੁੱਖ ਨੇ, ਫਿਰ ਉਹ ਉਸ ਨੂੰ ਬਣਾ ਕੇ ਉਹਦੇ ਵਿੱਚ ਆਪ ਬਹਿੰਦਾ ਹੈ। ਇਹ ਪਰਮਾਤਮਾ ਦੀ ਵਿਲੱਖਣਤਾ ਹੈ। ਸੋ ਭਗਤ ਜੀ ਰਵਿਦਾਸ ਜੀ ਰਹਿਮਤ ਕਰਦੇ ਨੇ ਸ਼੍ਰੀ ਰਾਗ ਦੇ ਵਿੱਚ, ਕਹਿਣ ਲੱਗੇ ਪਰਮਾਤਮਾ ਤੇਰੇ ਮੇਰੇ ਵਿੱਚ ਫਰਕ ਕਿੰਨਾ ਕੁ ਹੈ, ਕਿੰਨਾ ਕੁ ਅੰਤਰ ਹੈ? ਉਹ ਕਹਿਣ ਲੱਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਤੇਰੇ ਨਾਲ ਤੇ ਮੇਰੇ ਨਾਲੋਂ ਆਪਸ ਵਿੱਚ ਆਪਣਾ ਕੀ ਅੰਤਰ ਹੈ, ਕੀ ਫਰਕ ਹੈ, ਵਿੱਥ ਕਿੰਨੀ ਕੁ ਹੈ ਇੱਕ ਦੂਜੇ ਦੀ। ਕਨਕ ਕਟਕ ਜਲ ਤਰੰਗ ਜੈਸਾ, ਕਹਿਣ ਲੱਗੇ ਸੋਨੇ ਦੇ ਵਿੱਚ ਤੇ ਸੋਨੇ ਦੇ ਕੜੇ ਦੇ ਵਿੱਚ ਕਿੰਨਾ ਕੁ ਫਰਕ ਹੈ, ਕਿਉਂਕਿ ਕੜਾ ਸੋਨਾ ਹੈ ਤੇ ਸੋਨਾ ਕੜਾ ਹੈ। ਫਿਰ ਕਹਿੰਦੇ ਜਲ ਤਰੰਗ ਜੈਸਾ, ਜਿਵੇਂ ਹੁਣ ਸਮੁੰਦਰ ਦੇ ਕੰਢੇ ਤੇ ਆਪਾਂ ਖੜ੍ਹੇ ਹਾਂ ਤੇ ਪਾਣੀ ਦੀਆਂ ਲਹਿਰਾਂ ਬਣ ਰਹੀਆਂ ਪਾਣੀ ਦੇ ਉੱਤੇ, ਤੇ ਕਹਿਣ ਲੱਗੇ ਪਰਮਾਤਮਾ ਆਪਣੇ ਵਿੱਚ ਇੰਨਾ ਕੁ ਫਰਕ ਹੈ ਜਿਵੇਂ ਲਹਿਰਾਂ ਪਾਣੀ ਨੇ ਤੇ ਪਾਣੀ ਲਹਿਰਾਂ ਨੇ, ਕੋਈ ਫਰਕ ਨਹੀਂ ਹੈ। ਅੱਗੇ ਬਾਬਾ ਜੀ ਕਿਰਪਾ ਕਰਦੇ ਨੇ, ਜਉ ਪੇ ਹਮ ਨਾ ਪਾਪ ਕਰਾਂਤੇ ਅਹੇ ਅਨੰਤਾ। ਕਹਿਣ ਲੱਗੇ ਪਰਮਾਤਮਾ ਜੇ ਅਸੀਂ ਪਾਪੀ ਹਾਂ, ਜੇ ਅਸੀਂ ਪਾਪ ਨਾ ਕਰਦੇ ਤੇ ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਹਿਣ ਲੱਗੇ ਪਰਮਾਤਮਾ ਵਾਹਿਗੁਰੂ ਜੀ ਤੁਹਾਡਾ ਨਾਮ ਹੈ ਪਤਿਤ ਪਾਵਨ, ਭਾਵ ਕਿ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਤੇ ਜੇ ਅਸੀਂ ਪਾਪੀ ਹਾਂ ਤਾਂ ਹੀ ਤੁਹਾਡਾ ਨਾਮ ਪਤਿਤ ਪਾਵਨ ਹੈ। ਸੋ ਅਸੀਂ ਕਲਯੁਗੀ ਜੀਵ ਪਾਪੀ ਹਾਂ ਔਰ ਆਪ ਪਾਪਾਂ ਨੂੰ ਖੰਡਨ ਵਾਲੇ ਹੋ, ਤੇ ਆਪ ਕਿਰਪਾ ਕਰੋ ਸਾਨੂੰ ਪਾਪੀਆਂ ਨੂੰ ਪਵਿੱਤਰ ਕਰੋ। ਜੇ ਅਸੀਂ ਪਾਪ ਹੀ ਨਾ ਕਰਦੇ ਤੇ ਫਿਰ ਪਰਮਾਤਮਾ ਜੀ ਤੁਹਾਡਾ ਨਾਮ ਪਤਿਤ ਪਾਵਨ ਕੈਸੇ ਪੈਣਾ ਸੀ, ਤੁਹਾਡਾ ਪਤਿਤ ਪਾਵਨ ਨਾਮ ਨਹੀਂ ਹੋਣਾ ਸੀ। ਔਰ ਤੁਮ ਜੋ ਨੈਕ ਆਛੋ ਅੰਤਰਜਾਮੀ। ਹੇ ਵਾਹਿਗੁਰੂ ਪਰਮਾਤਮਾ, ਸਾਡੇ ਦਿਲਾਂ ਦੀ ਜਾਣਨਹਾਰ ਪਰਮਾਤਮਾ, ਤੂੰ ਬਹੁਤ ਸਾਡਾ ਮਾਲਕ ਚੰਗਾ ਹੈ, ਤੇਰਾ ਬਿਰਦ ਬਹੁਤ ਚੰਗਾ ਹੈ, ਭਾਵ ਜੁਗਾਂ ਜੁਗਾਂ ਤੋਂ ਤੇਰਾ ਸੁਭਾਅ ਬਹੁਤ ਚੰਗਾ ਹੈ। ਤੂੰ ਪਤਿਤ ਲੋਕਾਂ ਨੂੰ ਪਵਿੱਤਰ ਕਰ ਦਿੰਦਾ ਹਾਂ ਔਰ ਤੂੰ ਬਹੁਤ ਆਛਾ, ਆਛੇ ਦਾ ਮਤਲਬ ਕਿ ਤੂੰ ਬਹੁਤ ਚੰਗਾ ਹੈ। ਔਰ ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਨੀਜੇ ਜਨ ਤੇ ਸੁਆਮੀ। ਕਹਿਣ ਲੱਗੇ ਤੂੰ ਸਾਡਾ ਇੰਨਾ ਚੰਗਾ ਮਾਲਕ ਹੈ। ਜਿਵੇਂ ਕੋਈ ਨੌਕਰ ਹੈ, ਉਹਦਾ ਮਾਲਕ ਬਹੁਤ ਚੰਗਾ ਹੁੰਦਾ ਤੇ ਉਹ ਸਾਰੀ ਉਮਰ ਹੀ ਇੱਕ ਦੇ ਨੌਕਰ ਲੱਗ ਕੇ ਸਾਰੀ ਉਮਰ ਉਸੇ ਦੀ ਜ਼ਿੰਦਗੀ ਬਤੀਤ ਕਰ ਜਾਂਦਾ ਹੈ। ਕਈ ਕਈ ਸਾਲ ਮੈਂ ਦੇਖਿਆ ਕਿ ਕੋਈ ਦੁਕਾਨ 'ਤੇ ਲੱਗਿਆ ਜਾਂ ਕੋਈ ਖੇਤੀਬਾੜੀ ਕਰਦੇ ਨੇ, ਉਹਨਾਂ ਦੇ ਨੌਕਰ ਲੱਗੇ ਨੇ ਤੇ ਸਾਰੀ ਜ਼ਿੰਦਗੀ ਇਸ ਕਰਕੇ ਉੱਥੇ ਕੱਢ ਜਾਂਦੇ ਨੇ ਕਿਉਂਕਿ ਉਹਨਾਂ ਦਾ ਮਾਲਕ ਚੰਗਾ ਹੈ। ਸੋ ਤੂੰ ਸਾਡਾ ਮਾਲਕ ਇੰਨਾ ਚੰਗਾ ਹਾਂ ਕਿ ਮਾਲਕ ਚੰਗਾ ਹੋਣ ਦੀ ਨਿਸ਼ਾਨੀ ਕਿ ਉਹਦਾ ਨੌਕਰ ਵੀ ਚੰਗਾ ਹੁੰਦਾ ਹੈ। ਇਕੱਲਾ ਮਾਲਕ ਚੰਗਾ ਹੋਣ ਨਾਲ ਨਹੀਂ, ਉਹ ਜਿਹੜਾ ਨੌਕਰ ਹੁੰਦਾ ਉਹ ਵੀ ਵਫਾਦਾਰ ਹੁੰਦਾ ਆਪਣੇ ਮਾਲਕ ਪ੍ਰਤੀ, ਤਾਂ ਹੀ ਉਹਨਾਂ ਦੀ ਸਾਰੀ ਉਮਰ ਇਕੱਠਿਆਂ ਦੀ ਬਤੀਤ ਹੋ ਜਾਂਦੀ ਹੈ, ਇਕੱਠਿਆਂ ਦੀ ਲੰਘ ਜਾਂਦੀ ਹੈ। ਸੋ ਜਦੋਂ ਸਾਡਾ ਮਾਲਕ ਚੰਗਾ ਹੈ ਤੇ ਬਾਬਾ ਜੀ ਕਹਿਣ ਲੱਗੇ ਤੇਰੇ ਤੋਂ ਸਾਡੀ ਵੀ ਨਿਸ਼ਾਨੀ ਹੈ ਕਿ ਲੋਕ ਸਾਨੂੰ ਵੀ ਚੰਗਾ ਸਮਝਦੇ ਨੇ ਕਿਉਂਕਿ ਸਾਡਾ ਮਾਲਕ ਚੰਗਾ ਤੇ ਅਸੀਂ ਤੇਰੇ ਸੇਵਕ ਵੀ ਤੇਰੇ ਤੋਂ ਸਾਨੂੰ ਵੀ ਚੰਗੀ ਆਤਮਾ, ਚੰਗੀ ਨਿਸ਼ਾਨੀ ਮਿਲੀ ਕਿ ਲੋਕ ਸਾਨੂੰ ਵੀ ਤੁਹਾਡੇ ਵਰਗਾ ਮੰਨਦੇ ਨੇ ਕਿ ਜਿਹੇ ਜਿਹਾ ਮਾਲਕ ਹੈ ਉਹੋ ਜਿਹਾ ਇਹਦਾ ਸੇਵਕ ਹੈ। ਸੋ ਜਨ ਤੇ ਸੁਆਮੀ, ਸੁਆਮੀ ਤੋਂ ਜਨ ਪਛਾਣਿਆ ਜਾਂਦਾ ਤੇ ਜਨ ਤੋਂ ਸੁਆਮੀ ਪਛਾਣਿਆ ਜਾਂਦਾ ਹੈ। ਸਰੀਰ ਅਰਾਧੇ ਮੋ ਕੋ ਵਿਚਾਰ ਦੇਹੂ। ਕਹਿਣ ਲੱਗੇ ਮੈਨੂੰ ਤੇ ਇਹ ਬਖਸ਼ਿਸ਼ ਕਰ, ਇਹ ਰਹਿਮਤ ਕਰ ਕਿ ਜਿੰਨਾ ਚਿਰ ਮੇਰੀ ਇਹ ਦੇਹ ਹੈ, ਮੇਰਾ ਸਰੀਰ ਹੈ, ਮੈਂ ਤੇਰੇ ਨਾਲ ਜੁੜਿਆ ਰਹਾਂ, ਤੇਰੇ ਨਾਲ ਜੁੜਿਆ ਰਹਾਂ, ਤੇਰਾ ਨਾਮ ਜਪਦਾ ਰਹਾਂ। ਸਰੀਰ ਅਰਾਧੇ ਮੋ ਕੋ ਵਿਚਾਰ ਦੇਹੂ, ਜਿੰਨਾ ਚਿਰ ਮੇਰੀ ਦੇਹੀ ਹੈ ਉਨਾ ਚਿਰ ਮੈਂ ਤੁਹਾਡੀ ਵਿਚਾਰ ਕਰਦਾ ਰਵਾਂ, ਤੁਹਾਡਾ ਨਾਮ ਜਪਦਾ ਰਹਾਂ। ਰਵਿਦਾਸ ਸਮਦਲ ਸਮਝਾਵੇ ਕੋ, ਕਿ ਰਵਿਦਾਸ ਜੀ ਇਹ ਬਖਸ਼ਿਸ਼ ਕਰਦੇ ਨੇ ਕਿ ਇਹ ਕੋਈ ਸੰਤ ਜਨ ਮੈਨੂੰ ਇਹ ਗੱਲ ਸਮਝਾ ਦੇਵੇ, ਇਹ ਗੱਲ ਮੇਰੇ ਹਿਰਦੇ 'ਚ ਵਸਾ ਦੇਵੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ ਜਿਹੜਾ ਸਰਬ ਵਿਆਪਕ ਪਰਮਾਤਮਾ ਜਿਹੜਾ, ਉਹ ਅਸੀਂ ਜਿਵੇਂ ਜਿਵੇਂ ਔਗਣਾਂ ਨੂੰ ਘਟਾਵਾਂਗੇ ਉਵੇਂ ਉਵੇਂ ਸਾਡੇ 'ਤੇ ਕਿਰਪਾ ਕਰਦਾ ਹੈ। ਜਿਵੇਂ ਜਿਵੇਂ ਅਸੀਂ ਝੂਠ ਛੱਡਾਂਗੇ, ਮਾੜੇ ਐਬ ਛੱਡਾਂਗੇ। ਕਹਿੰਦੇ ਨਾ ਬੁੱਲ੍ਹੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਚਾਹੇ ਕੱਟੀਏ ਪੋਰੀਆਂ ਪੋਰੀਆਂ ਜੀ। ਬੁੱਲ੍ਹੇ ਸ਼ਾਹ ਆਦਤਾਂ ਚਲੀਆਂ ਜਾਂਦੀਆਂ, ਜੇ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਜੀ। ਜਦੋਂ ਬੰਦਾ ਰੱਬ ਵਾਲੇ ਪਾਸੇ ਤੁਰਦਾ ਤੇ ਉਹ ਆਪਣੇ ਔਗਣ ਘਟਾਉਣੇ ਸ਼ੁਰੂ ਕਰ ਦਿੰਦਾ ਹੈ। ਉਸ ਕਰਕੇ ਜਿਵੇਂ ਜਿਵੇਂ ਔਗਣ ਘਟਦੇ ਜਾਂਦੇ ਨੇ ਤੇ ਉਹ ਪਰਮਾਤਮਾ ਦੇ ਨੇੜੇ ਹੁੰਦਾ ਜਾਂਦਾ ਹੈ। ਸੋ ਇਹੀ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਕੋਈ ਸੰਤ ਜਨ, ਕੋਈ ਗੁਰੂ ਦਾ ਪਿਆਰਾ ਸਾਨੂੰ ਰੱਬ ਨਾਲ ਜੋੜਨ ਵਾਲਾ ਮਿਲ ਜਾਵੇ ਤੇ ਸਾਡੇ ਔਗਣ ਆ ਜਿਹੜੇ ਉਹ ਘਟਣੇ ਸ਼ੁਰੂ ਹੋ ਜਾਣ ਤੇ ਅਸੀਂ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਈਏ। ਸੋ ਪਰਮਾਤਮਾ ਦੇ ਨਾਮ ਦੀ ਮਹਿਮਾ ਗਾ ਰਹੇ ਨੇ ਭਗਤ ਰਵਿਦਾਸ ਜੀ। ਸੋ ਆਪਾਂ ਵੀ ਨਾਮ ਜਪ ਕੇ ਪਰਮਾਤਮਾ ਦਾ, ਉਸ ਅੱਲਾਹ ਤਾਲਾ ਵਾਹਿਗੁਰੂ ਦਾ ਸਿਮਰਨ ਕਰਕੇ ਆਪਣਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗੁਰੂ ਗੁਰੂ ਸੰਗਤ ਬਖਸ਼ਣਹਾਰ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।